ਮੱਛੀ ਨੀਰ ਨਾ ਜਾਣਿਆ ਸਰ ਖਾਰਾ ਅਸਗਾਹ, ਅਤ ਸਿਆਣੀ ਸੋਹਣੀ ਕਿਉ ਕੀਤੋ ਵਿਸਾਹ।
ਕਹਿੰਦਾ ਨਹੀਂ।
ਸ਼ਬਦ ਫੜ ਲਾ, ਫੜ ਲਾ, ਫੜ ਲਾ, ਲੈ ਜਾ ਘਰੇ। ਸਵਾਗਤ ਹੈ ਜੀ ਸਾਰਿਆਂ ਦਾ ਸਾਡੇ ਚੈਨਲ ਤੇ। ਸੋ ਅੱਜ ਅਸੀਂ ਆਏ ਜੀ ਬੀੜ ਸਾਹਿਬ ਬਾਬਾ ਬੁੱਢਾ ਜੀ ਦੇ ਦਰਸ਼ਨ ਕਰਨ ਵਾਸਤੇ। ਬੀੜ ਬਾਬਾ ਬੁੱਢਾ ਜੀ ਤੇ ਤੁਹਾਨੂੰ ਵੀ ਕਰਾਉਂਦੇ ਆ ਦਰਸ਼ਨ ਬਾਬਾ ਬੁੱਢਾ ਜੀ ਦੇ। ਇਹ ਸਥਾਨ ਉਹ ਸਥਾਨ ਹੈ ਜਿੱਥੇ ਬਾਬਾ ਬੁੱਢਾ ਜੀ ਰਹਿ ਕੇ ਗਾਵਾਂ ਮੱਝਾਂ ਦੀ ਸੇਵਾ ਕਰਦੇ ਸੀ। ਪੈਲੀ ਇੱਥੇ ਹੁੰਦੀ ਸੀ ਮਹਾਰਾਜ ਦੀ। ਜਿਹੜਾ ਗਾਵਾਂ ਮੱਝਾਂ ਦਾ ਦੁੱਧ ਸੀ ਉਹ ਅੰਮ੍ਰਿਤਸਰ ਰੋਜ਼ਾਨਾ ਪਹੁੰਚਾਉਂਦੇ ਸੀ ਬਾਬਾ ਬੁੱਢਾ ਜੀ। ਆਓ ਆਪਾਂ ਜੋੜੇ ਜਮ੍ਹਾਂ ਕਰਾ ਲਈਏ ਤੇ ਫਿਰ ਅੱਗੇ ਜਾ ਕੇ ਤੁਹਾਨੂੰ ਸਾਰਾ ਇਤਿਹਾਸ ਨਾਲ ਨਾਲ ਦੱਸਦੇ, ਨਾਲ ਦਰਸ਼ਨ ਕਰਾਉਂਦੇ। ਸੋ ਅਸੀਂ ਜੋੜੇ ਜਮ੍ਹਾਂ ਕਰਾ ਲਏ ਨੇ, ਇਧਰ ਸਾਹਮਣੇ ਆ। ਹੁਣ ਅਸੀਂ ਗੁਰੂ ਸਾਹਿਬ ਦੇ ਦਰਸ਼ਨ ਕਰਨ ਜਾਣੇ ਅੰਦਰ ਤੇ ਨਾਲ ਦੀ ਨਾਲ ਸਾਰਾ ਇਤਿਹਾਸ ਵੀ ਆਪਾਂ ਤੁਹਾਨੂੰ ਦੱਸਾਂਗੇ ਜਿਹੜਾ ਗੁਰੂ ਘਰ ਦਾ ਇਤਿਹਾਸ ਹੈ। ਇਸ ਥਾਂ ਤੇ ਬਾਬਾ ਬੁੱਢਾ ਜੀ ਮੱਝਾਂ ਗਾਵਾਂ ਰੱਖਦੇ ਸੀ ਤੇ ਰੋਜ਼ ਜਿਹੜਾ ਦੁੱਧ ਇੱਥੋਂ ਚੋਂਦੇ ਸੀ ਮੱਝਾਂ ਗਾਵਾਂ ਦਾ, ਅੰਮ੍ਰਿਤਸਰ ਪਹੁੰਚਾਇਆ ਜਾਂਦਾ ਸੀ ਗੁਰੂ ਰਾਮਦਾਸ ਦੇ ਲੰਗਰਾਂ ਵਿੱਚ। ਸੋ ਇਹ ਚਰਨ ਗੰਗਾ, ਇੱਥੇ ਸਿਰਫ ਪੈਰ ਧੋਣੇ ਆ, ਇਹਨੂੰ ਪੀਣਾ ਨਹੀਂ ਆ। ਇਹ ਪੈਰ ਧੋਣ ਵਾਸਤੇ ਚੰਗਰ ਚਰਨ ਗੰਗਾ। ਆ ਜਾਓ ਜੀ ਅੱਗੇ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਸਾਹਿਬਦੀਪ ਸਿੰਘ ਮੱਥਾ ਟੇਕਿਆ। ਸੋ ਹੁਣ ਆਪਾਂ ਪਹਿਲਾਂ ਸਰੋਵਰ ਦੇ ਵਿੱਚ ਜਾ ਕੇ ਪੰਜ ਇਸ਼ਨਾਨਾ ਕਰਾਂਗੇ, ਉਸ ਤੋਂ ਬਾਅਦ ਅੰਦਰ ਗੁਰੂ ਸਾਹਿਬ ਦੇ ਦਰਸ਼ਨ ਗੁਰੂ ਗ੍ਰੰਥ ਸਾਹਿਬ ਦੇ ਕਰਾਂਗੇ। ਸੋ ਇਸੇ ਹੀ ਸਥਾਨ ਤੇ ਮਾਤਾ ਗੰਗਾ ਜੀ ਆਏ ਸੀ ਜਦੋਂ ਪੁੱਤਰ ਦੀ ਦਾਤ ਦੀ ਅਰਦਾਸ ਕੀਤੀ ਸੀ ਮਾਤਾ ਗੰਗਾ ਜੀ ਨੇ। ਮੱਛੀ ਨੀਰ ਨਾ ਜਾਣਿਆ ਸਰ ਖਾਰਾ ਅਸਗਾਹ, ਅਤ ਸਿਆਣੀ ਸੋਹਣੀ ਕਿਉ ਕੀਤੋ ਵਿਸਾਹ। ਇਹ ਹੈ ਜੀ ਬੀੜ ਸਾਹਿਬ ਦਾ ਸਰੋਵਰ।
ਕਹਿੰਦਾ ਨਹੀਂ।
ਸ਼ਬਦ ਫੜ ਲਾ, ਫੜ ਲਾ, ਫੜ ਲਾ, ਲੈ ਜਾ ਘਰੇ।
ਹੱਥ ਲਾਇਆ ਸੀ ਮੈਂ।
ਧੰਨ ਗੁਰੂ ਰਾਮਦਾਸ, ਧੰਨ ਬਾਬਾ ਬੁੱਢਾ ਜੀ।
ਮੈਂ ਹੱਥ ਲਾਇਆ ਸੀ।
ਇੱਥੋਂ ਆਪਾਂ ਕੜਾਹ ਪ੍ਰਸ਼ਾਦੀ ਦੇਗ ਕਰਾਵਾਂਗੇ, ਫਿਰ ਅੰਦਰ ਜਾਵਾਂਗੇ ਦਰਸ਼ਨ ਕਰਨ ਵਾਸਤੇ। ਪ੍ਰਸ਼ਾਦ ਆਪਾਂ ਲੈ ਲਿਆ ਜੀ ਤੇ ਹੁਣ ਉੱਥੋਂ ਕਰਾਓ ਪ੍ਰਸ਼ਾਦ। ਹੁਣ ਅਸੀਂ ਆ ਰਹੇ ਹਾਂ ਅੰਦਰ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ ਵੱਡਾ ਭਰਾ ਪ੍ਰਿਥੀ ਚੰਦ, ਜਿਹੜਾ ਗੁਰੂ ਸਾਹਿਬ ਨਾਲ ਵੈਰ ਕਰਦਾ ਸੀ ਤੇ ਉਹਦੀ ਘਰ ਦੀ ਸੀ ਕਰਮੋ, ਉਹ ਵੀ ਪ੍ਰਿਥੀ ਚੰਦ ਵਾਂਗੂ ਗੁਰੂ ਘਰ ਦੀ ਵੈਰਨ ਹੀ ਸੀ। ਜਦੋਂ ਕਰਮੋ ਨੇ ਮਾਤਾ ਗੰਗਾ ਜੀ ਬਾਰੇ ਆਖਿਆ ਸੀ ਕਿ ਇਹਨਾਂ ਦੇ ਘਰ ਤੇ ਕੋਈ ਔਲਾਦ ਨਹੀਂ ਹੋਣੀ, ਇਹਨਾਂ ਤੇ ਬੇਔਲਾਦੇ ਦੁਨੀਆ ਤੋਂ ਜਾਣਾ, ਤੇ ਜਿਹੜਾ ਜਿਹੜੀ ਗੁਰਤਾ ਗੱਦੀ ਹੈ, ਜਿਹੜੇ ਸੋਹਣੇ ਸੋਹਣੇ ਚੜ੍ਹਾਵੇ ਚੜ੍ਹ ਰਹੇ ਨੇ, ਉਹ ਸਾਰੇ ਮੇਰੇ ਪੁੱਤ ਮਿਹਰਬਾਨ ਨੇ ਹੀ ਸਾਂਭਣੇ ਨੇ। ਇਹ ਗੱਲ ਗੋਲੀ ਦੇ ਜ਼ਰੀਏ ਮਾਤਾ ਗੰਗਾ ਜੀ ਨੂੰ ਪਤਾ ਲੱਗੀ ਤਾਂ ਮਾਤਾ ਗੰਗਾ ਜੀ ਨੇ ਸੰਗਤ ਵਿੱਚ ਹੱਥ ਜੋੜ ਕੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਤੋਂ ਪੁੱਤਰ ਦੀ ਦਾਤ ਮੰਗੀ। ਤਾਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਕਿਹਾ ਕਿ ਜੇ ਤੁਸੀਂ ਪੁੱਤਰ ਦਾਤ ਲੈਣਾ ਚਾਹੁੰਦੇ ਜੇ ਤਾਂ ਬਾਬਾ ਬੁੱਢਾ ਜੀ ਕੋਲ ਜਾਓ, ਉਹ ਤੁਹਾਨੂੰ ਦਾਤ ਦੇਣਗੇ, ਸਾਡੇ ਕੋਲ ਤੁਹਾਡੇ ਵਾਸਤੇ ਦਾਤ ਨਹੀਂ ਹੈਗੀ। ਤਾਂ ਮਾਤਾ ਗੰਗਾ ਜੀ ਬਾਬਾ ਬੁੱਢਾ ਜੀ ਕੋਲ ਜਦੋਂ ਪਹਿਲੀ ਵਾਰੀ ਕਹਿੰਦੇ ਜਾਂਦੇ ਨੇ ਕਿ ਰਥਾਂ 'ਤੇ ਸਵਾਰ ਹੋ ਕੇ ਗੋਲੀਆਂ ਦੇ ਕੋਲੋਂ ਹੀ ਜਿਹੜੀਆਂ ਕੰਮ ਕਰਨ ਵਾਲੀਆਂ ਉਹਨਾਂ ਤੋਂ ਪ੍ਰਸ਼ਾਦਾ ਤਿਆਰ ਕਰਾਉਂਦੇ ਨੇ। ਜਦੋਂ ਬਾਬਾ ਜੀ ਕੋਲ ਜਾਂਦੇ ਨੇ ਤਾਂ ਦੂਰੋਂ ਬਾਬਾ ਜੀ ਵੇਖਦੇ ਨੇ, ਇੱਕ ਸਿੱਖ ਨੂੰ ਕਹਿੰਦੇ ਕਿ ਧੂੜ ਕਿੱਧਰੋਂ ਉੱਡਰੀ ਆ ਰਹੀ ਆ? ਤਾਂ ਉਹ ਸਿੱਖ ਕਹਿੰਦਾ ਕਿ ਬਾਬਾ ਜੀ ਗੁਰੂ ਕੇ ਮਹਿਲ ਆ ਰਹੇ ਨੇ। ਤਾਂ ਬਾਬਾ ਜੀ ਨੇ ਸੁਭਾਵਿਕ ਹੀ ਕਹਿ ਦਿੱਤਾ ਕਿ ਗੁਰੂ ਕੇ ਮਹਿਲਾਂ ਨੂੰ ਕਿੱਧਰ ਭਾਜੜਾਂ ਪੈ ਗਈਆਂ ਨੇ। ਤਾਂ ਉਹ ਸਿੱਖ ਕਹਿੰਦਾ ਬਾਬਾ ਜੀ ਧਿਆਨ ਨਾਲ ਬੋਲੋ, ਗੁਰੂ ਕੇ ਮਹਿਲ ਨੇ। ਕਹਿੰਦੇ ਕਿ ਤੂੰ, ਬਾਬਾ ਜੀ ਕਹਿੰਦੇ ਤੂੰ ਕੀ ਸੂਰ ਵਾਂਗੂ ਕੁੜਕੁੜ ਲਾਈ ਏ, ਚੁੱਪ ਕਰਕੇ ਬਹਿ ਜਾ। ਜਦੋਂ ਮਾਤਾ ਜੀ ਬਾਬਾ ਬੁੱਢਾ ਜੀ ਕੋਲ ਗਏ ਤਾਂ ਸਿੱਖਾਂ ਨੇ ਦੱਸਤਾ ਕਿ ਬਾਬਾ ਜੀ ਨੇ ਆਹ ਬਚਨ ਕਰ ਦਿੱਤਾ। ਜਾ ਕੇ ਬਾਬਾ ਜੀ ਨੇ ਤੇ ਬਾਬਾ ਜੀ ਕਿਰਪਾ ਕਰੋ ਪੁੱਤਰ ਦੀ ਦਾਤ ਬਖਸ਼ੋ। ਤਾਂ ਬਾਬਾ ਬੁੱਢਾ ਜੀ ਕਹਿਣ ਲੱਗੇ ਮਾਤਾ ਜੀ ਕਿਉਂ ਸ਼ਰਮਿੰਦਾ ਕਰਦੇ ਜੇ, ਤੁਸੀਂ ਗੁਰੂ ਕੇ ਮਹਿਲ ਜੇ, ਅਸੀਂ ਗੁਰੂ ਘਰ ਦੇ ਸੇਵਾਦਾਰ, ਸਾਡੇ ਕੋਲ ਥੋੜ੍ਹਾ ਦਾਤਾਂ ਨੇ, ਦਾਤਾਂ ਤੇ ਗੁਰੂ ਕੋਲ ਨੇ, ਗੁਰੂ ਜੀ ਕੋਲ ਜਾ ਕੇ ਮੰਗੋ। ਤਾਂ ਮਾਤਾ ਗੰਗਾ ਜੀ ਜਿਹੜੇ ਵਾਪਸ ਆ ਗਏ। ਮਾਤਾ ਗੰਗਾ ਜੀ ਤੇ ਆਣ ਕੇ ਗੁਰੂ ਸਾਹਿਬ ਨੂੰ ਸਾਰੀ ਗਾਥਾ ਦੱਸੀ। ਤਾਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿੰਦੇ ਜਦੋਂ ਕਿਸੇ ਦੇ ਕੋਲ ਕੁਝ ਲੈਣਾ ਹੋਵੇ ਰਥਾਂ 'ਤੇ ਚੜ੍ਹ ਕੇ ਨਹੀਂ ਜਾਈਦਾ, ਨਿਮਰਤਾ ਦੇ ਸਹਿਤ ਜਾਈਦਾ। ਸਾਰੀ ਵਿਧੀ ਸਮਝਾਈ ਕਿ ਫਿਰ ਬਾਬਾ ਜੀ ਕੋਲ ਜਾਓ, ਬਾਬਾ ਜੀ ਬੜੇ ਦਿਆਲੂ ਨੇ, ਕਿਰਪਾ ਕਰਨਗੇ। ਅਗਲੇ ਦਿਨ ਮਾਤਾ ਗੰਗਾ ਜੀ ਨੇ ਆਪ ਮਿੱਸਾ ਪ੍ਰਸ਼ਾਦਾ ਤਿਆਰ ਕੀਤਾ, ਨਾਲ ਗੰਢਾ ਲਿਆ, ਆਪਣੇ ਸਿਰ 'ਤੇ ਰੱਖ ਕੇ ਨੰਗੇ ਪੈਰੀ ਮਾਤਾ ਜੀ ਜਿਹੜੇ ਬਾਬਾ ਬੁੱਢਾ ਜੀ ਕੋਲ ਗਏ, ਨਾਲ ਉਹਨਾਂ ਦੀਆਂ ਗੋਲੀਆਂ ਵੀ ਸਨ ਇੱਕ ਦੋ। ਉੱਧਰ ਬਾਬਾ ਬੁੱਢਾ ਜੀ ਸੇਵਾਦਾਰ ਨੂੰ ਕਹਿ ਰਹੇ ਨੇ ਕਿ ਅੱਜ ਭੁੱਖ ਬੜੀ ਲੱਗੀ ਹੈ। ਸੇਵਾਦਾਰ ਕਹਿੰਦਾ ਬਾਬਾ ਜੀ ਪ੍ਰਸ਼ਾਦਾ ਲਿਆਵਾਂ? ਬਾਬਾ ਜੀ ਕਹਿੰਦੇ ਨਹੀਂ, ਕਿਤੇ ਆ ਰਿਹਾ ਹੈ। ਜਦੋਂ ਮਾਤਾ ਗੰਗਾ ਜੀ ਗਏ ਤੇ ਬਾਬਾ ਬੁੱਢਾ ਜੀ ਅੱਗੋਂ ਹੋ ਕੇ ਮਿਲੇ, ਕਹਿੰਦੇ ਮਾਂ ਮੈਨੂੰ ਭੁੱਖ ਲੱਗੀ ਸੀ, ਤੂੰ ਰੋਟੀ ਲੈ ਕੇ ਆਈ ਹੈ। ਮਾਵਾਂ ਨੂੰ ਫਿਕਰ ਹੁੰਦਾ ਬੱਚਿਆਂ ਦਾ। ਤਾਂ ਬਾਬਾ ਬੁੱਢਾ ਜੀ ਨੇ ਜਦੋਂ ਪ੍ਰਸ਼ਾਦਾ ਲਿਆ, ਗੰਢੇ ਨੂੰ ਫੜ ਕੇ ਹੱਥ ਨਾਲ ਭੰਨਿਆ ਤੇ ਵਰ ਮੰਗਣ ਦੀ ਲੋੜ ਨਹੀਂ ਪਈ। ਜਦੋਂ ਉਹਦੇ ਵਿੱਚੋਂ ਗੰਢੇ ਦੀ ਨਿੱਕੀ ਜਿਹੀ ਗੰਢੀ ਬਾਹਰ ਨਿਕਲ ਕੇ ਡਿੱਗੀ ਤਾਂ ਬਾਬਾ ਬੁੱਢਾ ਜੀ ਕਹਿੰਦੇ ਇਹੋ ਜਿਹਾ ਪੁੱਤਰ ਤੇਰੇ ਘਰ ਪੈਦਾ ਹੋਵੇਗਾ ਮਾਂ, ਕਿ ਜਿਹੜਾ ਦੁਸ਼ਮਣਾਂ ਦੇ ਸਿਰ ਇਸ ਗੰਢੇ ਵਾਂਗੂ ਭੰਨਿਆ ਕਰੇਗਾ। ਤੇ ਵਾਕਿਆ ਹੀ ਬਾਬਾ ਬੁੱਢਾ ਜੀ ਦੇ ਵਰ ਦੇ ਨਾਲ ਹੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੋਇਆ ਸੀ। ਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਪੜ੍ਹਾਈ ਵੀ ਬਾਬਾ ਬੁੱਢਾ ਜੀ ਨੇ ਕਰਾਈ ਤੇ ਸ਼ਾਸਤਰ ਵਿੱਦਿਆ ਵੀ ਬਾਬਾ ਬੁੱਢਾ ਜੀ ਨੇ ਸਿਖਾਈ। ਜਿਹੜੀਆਂ ਦੋ ਤਲਵਾਰਾਂ ਪਾਈਆਂ, ਮੀਰੀ ਤੇ ਪੀਰੀ ਦੀ ਤਲਵਾਰ, ਉਹ ਵੀ ਤਲਵਾਰਾਂ ਜਿਹੜੀਆਂ ਬਾਬਾ ਬੁੱਢਾ ਜੀ ਨੇ ਹੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਪਹਿਨਾਈਆਂ ਸਨ। ਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਹੀ ਹੱਥਾਂ ਦੇ ਵਿੱਚ ਬਾਬਾ ਬੁੱਢਾ ਜੀ ਨੇ ਬਾਅਦ ਵਿੱਚ ਆਪਣਾ ਸਰੀਰ ਛੱਡਿਆ ਸੀ। ਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਉਹਨਾਂ ਦੇ ਪੰਜਾਂ ਤੱਤਾਂ ਦੇ ਸਰੀਰ ਨੂੰ ਅਗਨ ਭੇਟਾ ਕੀਤਾ ਸੀ। ਇਹ ਆ ਬਾਬਾ ਬੁੱਢਾ ਜੀ ਦਾ ਸਥਾਨ। ਤੇ ਬਾਬਾ ਬੁੱਢਾ ਜੀ ਜਿਹੜੇ ਨੇ ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਸਿੱਖ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਤੋਂ ਸਿੱਖੀ ਲਈ ਉਹਨਾਂ ਨੇ। ਦੂਜੇ ਪਾਤਸ਼ਾਹ ਤੋਂ ਲੈ ਕੇ ਛੇਵੇਂ ਪਾਤਸ਼ਾਹ ਤੱਕ ਬਾਬਾ ਬੁੱਢਾ ਜੀ ਨੇ ਗੁਰਤਾ ਗੱਦੀ ਦਾ ਤਿਲਕ ਦਿੱਤਾ। ਤੇ ਦੂਸਰੇ ਪਾਤਸ਼ਾਹ ਤੋਂ ਛੇਵੇਂ ਪਾਤਸ਼ਾਹ ਤੱਕ ਸਾਰੇ ਹੀ ਗੁਰੂ ਸਾਹਿਬਾਨ ਬਾਬਾ ਬੁੱਢਾ ਜੀ ਦਾ ਅੱਤ ਦਾ ਸਤਿਕਾਰ ਕਰਦੇ ਸਨ। ਬਾਬਾ ਬੁੱਢਾ ਜੀ ਦੀ ਹਰ ਗੱਲ ਨੂੰ ਉਹ ਗੁਰੂ ਨਾਨਕ ਦਾ ਹੁਕਮ ਜਾਣ ਕੇ ਹੀ ਮੰਨਿਆ ਕਰਦੇ ਸਨ। ਇਹ ਆ ਇਤਿਹਾਸ ਬਾਬਾ ਬੁੱਢਾ ਜੀ ਦਾ। ਤੇ ਆਓ ਆਪਾਂ ਲੰਗਰ ਛਕਦੇ ਹਾਂ। ਇੱਕ ਗੁਰਬਾਣੀ ਦੀ ਪੰਕਤੀ ਹੈ, ਜੋ ਹਰ ਜਨ ਕੀ ਉਸਤਤ ਹੈ ਸਾ ਹਰ ਕੀ ਵਡਿਆਈ, ਹਰ ਆਪਣੀ ਵਡਿਆਈ ਭਾਵੰਦੀ ਜਨ ਕਾ ਜੈਕਾਰ ਕਰਾਈ। ਜਿਹੜੀ ਹਰੀ ਦੇ ਜਨ ਦੀ ਉਸਤਤ ਹੈ ਉਹੀ ਰੱਬ ਦੀ ਵਡਿਆਈ ਹੈ। ਜਦੋਂ ਰੱਬ ਆਪਣੀ ਵਡਿਆਈ ਕਰਾਉਣਾ ਚਾਹੁੰਦਾ ਹੈ ਤਾਂ ਉਹ ਸੇਵਕ ਦੀ ਵਡਿਆਈ ਕਰਾਉਂਦਾ ਹੈ। ਤੇ ਇਹ ਸੇਵਕਾਂ ਦੀ ਵਡਿਆਈ ਹੈ ਕਿ ਲੱਖਾਂ ਹੀ ਸੰਗਤਾਂ ਜਿਹੜੀਆਂ ਨੇ ਬਾਬਾ ਬੁੱਢਾ ਜੀ ਦੇ ਦਰ ਤੇ ਨਤਮਸਤਕ ਹੋ ਕੇ ਆਪਣੀਆਂ ਝੋਲੀਆਂ ਦੇ ਵਿੱਚ ਖੈਰ ਪਾਉਂਦੀਆਂ ਨੇ। ਤੇ ਇਹ ਬਾਬਾ ਬੁੱਢਾ ਜੀ ਦੀ ਸੇਵਾ ਸਿਮਰਨ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਕਿਰਪਾ ਹੈ। ਸੋ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਜਿਨ੍ਹਾਂ ਨੂੰ ਇਤਿਹਾਸ ਨਹੀਂ ਪਤਾ ਉਹਨਾਂ ਨੂੰ ਇਤਿਹਾਸ ਵੀ ਪਤਾ ਲੱਗ ਜੂਗਾ। ਸੋ ਸਾਨੂੰ ਵੀ ਜਿਹੜਾ ਖੁਸ਼ੀ ਹੁੰਦੀ ਹੈ ਜਦੋਂ ਕੋਈ ਸਾਡੀ ਵੀਡੀਓ ਨੂੰ ਸ਼ੇਅਰ ਕਰਦਾ, ਲਾਈਕ ਕਰਦਾ, ਕਮੈਂਟ ਕਰਦਾ। ਸੋ ਇਸ ਵਲੌਗ ਬਾਰੇ ਜ਼ਰੂਰ ਦੱਸਿਓ ਤੇ ਬਾਬਾ ਬੁੱਢਾ ਜੀ ਦੇ ਨਾਮ ਤੇ ਇੱਕ ਕਮੈਂਟ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।